ਸਤਿ ਸ਼੍ਰੀ ਅਕਾਲ, ਮੈਂ ਆਰਤੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਐਡੀਟੋਰੀਅਲ ਟਾਕ ਪ੍ਰੋਗਰਾਮ ਨੂੰ ਲੈ ਕੇ। ਗੱਲਬਾਤ ਕਰਾਂਗੇ ਅਜਿਹੇ ਮੁੱਦਿਆਂ ਤੇ, ਅਜਿਹੇ ਪੁਆਇੰਟ ਦੇ ਉੱਤੇ ਜਿਹਨੂੰ ਜਾਣਨਾ ਤੁਹਾਡੇ ਲਈ, ਸਾਡੇ ਲਈ ਬੇਹੱਦ ਜ਼ਰੂਰੀ ਹੈ ਤੇ ਤੁਹਾਡੇ ਵਿਚਾਰ ਵੀ ਜਿਹੜੇ ਨੇ ਉਹ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਰੱਖਣੇ ਬੇਹੱਦ ਜ਼ਰੂਰੀ ਨੇ ਤਾਂ ਜੋ ਅਸੀਂ ਜਨਤਕ ਕਰ ਸਕੀਏ। ਤੇ ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਦੇਸ਼ ਦੇ ਵਿਚਕਾਰ ਪੂਰਾ ਗਮਗੀਨ ਮਾਹੌਲ ਬਣਿਆ ਹੋਇਆ ਹੈ ਜਦੋਂ ਦੀ ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਆਤੰਕੀ ਹਮਲਾ ਹੋਇਆ ਹੈ। ਉਸ ਤੋਂ ਬਾਅਦ ਕਈ ਸਾਰੀ ਵੀਡੀਓਜ਼ ਵੀ ਵਾਇਰਲ ਹੋਈਆਂ ਨੇ ਤੇ ਭਾਰਤ ਦੇ ਵੱਲੋਂ ਖਾਸ ਕਰਕੇ ਸਖਤ ਐਕਸ਼ਨ ਲਿੱਤੇ ਗਏ ਨੇ, ਜਿਸ ਦੇ ਵਿਚਕਾਰ ਸਭ ਤੋਂ ਜ਼ਿਆਦਾ ਅਹਿਮ ਸਮਝੌਤਾ ਜੋ ਜਲ ਦਾ ਸੀ ਉਸ ਨੂੰ ਰੋਕ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਪੂਰਾ ਪਾਕਿਸਤਾਨ ਜਿਹੜਾ ਆ ਤੇ ਇਸ ਹਮਲੇ ਦਾ ਮਾਸਟਰਮਾਈਂਡ ਜਿਹੜਾ ਉਹ ਖੌਫ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਅਸੀਂ ਗੱਲਬਾਤ ਕਰਾਂਗੇ ਕਿ ਬਹੁਤ ਵੱਡੀਆਂ ਜਿਹੜੀਆਂ ਫੇਮਸ ਕਾਰਪੋਰੇਟ ਕੰਪਨੀਆਂ ਨੇ ਜਿਨ੍ਹਾਂ ਤੋਂ ਹਿੰਦੁਸਤਾਨ ਦੀ ਕੋਰਟ ਦੇ ਵਿੱਚ ਜਵਾਬ ਤਲਬੀ ਕਰ ਦਿੱਤੀ ਗਈ ਹੈ। ਅਜਿਹੇ ਕੀ ਕਾਰਨ ਹੋ ਗਏ ਕਿ ਅਜਿਹੀਆਂ ਨਾਮੀ ਕੰਪਨੀਆਂ ਨੂੰ ਜਵਾਬ ਤਲਬ ਦੇ ਲਈ ਕੋਰਟ ਦੇ ਵਿੱਚ ਪੇਸ਼ ਹੋਣਾ ਪਿਆ? ਤੇ ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਕਿ ਅਜਿਹੇ ਦੇ ਵਿਚਕਾਰ ਜਿੱਥੇ ਇੱਕ ਵਾਰ ਪੰਜਾਬ ਸਰਕਾਰ ਜਿਹੜੀ ਹੈ ਜਦੋਂ ਹੋਂਦ ਵਿੱਚ ਆਈ ਸੀ ਤਾਂ ਉਹਨਾਂ ਨੇ ਬੜੇ ਠੋਕ ਵਜਾ ਕੇ ਗੱਲ ਕੀਤੀ ਸੀ ਕਿ ਅਸੀਂ ਮਾਈਨਿੰਗ ਮਾਫੀਆ ਦਾ ਜਿਹੜਾ ਉਹ ਖਾਤਮਾ ਕਰ ਦੇਵਾਂਗੇ, ਪਰ ਇਸ ਚੀਜ਼ ਨੂੰ ਲੈ ਕੇ ਇੱਕ ਵਾਰ ਫਿਰ ਪੰਜਾਬ ਸਰਕਾਰ ਨੂੰ ਜਿਹੜੀਆਂ ਹਦਾਇਤਾਂ ਮਿਲੀਆਂ ਨੇ, ਟਿੱਪਣੀਆਂ ਕੀਤੀਆਂ ਗਈਆਂ ਨੇ। ਅਜਿਹੇ ਪੁਆਇੰਟ ਤੇ ਅਸੀਂ ਗੱਲਬਾਤ ਕਰਾਂਗੇ ਕਿ ਆਖਿਰ ਹੁਣ ਤੱਕ ਇਹ ਸਾਰੇ ਮੁੱਦੇ ਜਿਹੜੇ ਨੇ ਮੁਕੰਮਲ ਕਿਉਂ ਨਹੀਂ ਹੋਏ ਨੇ। ਤਾਂ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ, ਮੇਰੇ ਸੀਨੀਅਰ ਰਜੇਸ਼ ਇੰਦਰ ਜੀ ਜੁੜ ਚੁੱਕੇ ਨੇ ਮੇਰੇ ਨਾਲ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you very much.
Sir, ਸਭ ਤੋਂ ਪਹਿਲਾਂ ਤਾਂ ਬਹੁਤ ਦੁੱਖ ਦੀ ਗੱਲ ਹੈ ਕਿ ਪਹਿਲਗਾਮ ਦੇ ਵਿੱਚ ਇੰਨਾ ਵੱਡਾ ਹਮਲਾ ਹੋ ਜਾਂਦਾ ਹੈ ਤੇ ਕਈ ਤਰ੍ਹਾਂ ਦੀਆਂ ਗੱਲਾਂ ਵੀ ਹੁੰਦੀਆਂ ਨੇ, ਕਈ ਸਾਰੀ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਨੇ। ਹਾਲਾਂਕਿ ਇੱਕ ਨੇਵੀ ਅਧਿਕਾਰੀ ਜਿਹੜਾ ਉਹ ਸ਼ਹੀਦ ਵੀ ਹੋ ਜਾਂਦਾ ਹੈ, ਪੂਰਾ ਦੇਸ਼ ਉਸਦੇ ਸ਼ਹੀਦ ਜਿਹੜਾ ਬਲੀਦਾਨ ਹੋਇਆ ਹੈ, ਨਮਨ ਕਰ ਉਹਨਾਂ ਦੇ ਬਲੀਦਾਨ ਨੂੰ। ਪਰ ਇਸ ਦੇ ਬਾਅਦ ਜਦੋਂ ਜਵਾਬੀ ਕਾਰਵਾਈ ਭਾਰਤ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਅਜਿਹੇ ਹਮਲੇ ਦਾ ਕਰਾਰਾ ਜਵਾਬ ਦੇਣਾ ਚਾਹੀਦਾ ਹੈ, ਇੱਥੋਂ ਤੱਕ ਕਿ ਤਾਂ ਜਿਹੜੇ ਵੀ ਪਾਕਿਸਤਾਨੀ ਬੰਦੇ ਨੇ ਇੰਡੀਆ ਤੋਂ ਬਾਹਰ ਜਾਣ ਦੀ ਗੱਲ ਕਰ ਦਿੱਤੀ ਗਈ ਹੈ ਕਿ ਇਮੀਡੀਏਟ ਉਹ ਚਲੇ ਜਾਣ, ਹਿੰਦੁਸਤਾਨ ਨੂੰ ਛੱਡ ਦੇਣ। ਤੇ ਉੱਥੇ ਹੀ ਜਿਹੜਾ ਸਭ ਤੋਂ ਅਹਿਮ ਸਮਝੌਤਾ ਸੀ, ਜਿਸ ਨੂੰ ਕਿੰਨੀ ਮਰਜ਼ੀ ਲੜਾਈ ਹੋ ਜਾਵੇ, ਜੋ ਪੰਡਿਤ ਜਵਾਹਰ ਲਾਲ ਨਹਿਰੂ ਦੇ ਵੱਲੋਂ ਕਹੀ ਗਈ ਸੀ ਕਿ ਜੋ ਮਰਜ਼ੀ ਹੋ ਜਾਵੇ ਵੀ ਆਹ ਜਿਹੜਾ ਸਮਝੌਤਾ ਹੈ ਇਹ ਨਹੀਂ ਰੁਕਣਾ ਚਾਹੀਦਾ, ਨਹੀਂ ਹੋਣਾ ਚਾਹੀਦਾ। ਪਾਣੀ ਦਾ ਮੁੱਦਾ ਜੋ ਸਿੰਧੂ ਜਲ ਦਾ ਸਮਝੌਤਾ ਸੀ ਉਹ ਰੋਕ ਦਿੱਤਾ ਪ੍ਰਧਾਨ ਮੰਤਰੀ ਦੇ ਵੱਲੋਂ। ਤੇ ਹੁਣ ਕੀ ਹੋ ਸਕਦਾ ਹੈ ਕਿ ਪਾਕਿਸਤਾਨ ਦੇ ਕਿਹੋ ਜਿਹੇ ਹਾਲਾਤ ਹੋਣਗੇ, ਕਿਉਂਕਿ ਪਾਕਿਸਤਾਨ ਦੇ ਵਿਚਕਾਰ ਵੀ ਕਾਫੀ ਸਾਰਾ ਹੁਣ ਖੌਫ ਦੇਖਣ ਨੂੰ ਮਿਲ ਰਿਹਾ ਹੈ। ਇੱਥੋਂ ਤੱਕ ਕਿ ਜਿਹੜਾ ਆਤੰਕੀ ਹਮਲਾ ਮਾਸਟਰਮਾਈਂਡ ਸੀ ਉਸ ਦੀ ਵੀਡੀਓ ਵੀ ਸਾਹਮਣੇ ਆ ਗਈ ਹੈ। ਉਹ ਕਹਿ ਰਿਹਾ ਕਿ ਮੈਨੂੰ ਤਾਂ ਸਿਰਫ ਇਸ ਹਮਲੇ ਦੀ ਆੜ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ ਜੀ, ਜਿਹੜਾ ਇਹ ਹਮਲਾ ਪਹਿਲਗਾਮ 'ਚ ਹੋਇਆ ਹੈ, ਆਪਣਾ ਜਿਹੜਾ ਡਾਈਵਰਸਟ ਮੁਲਕ ਹੈਗਾ, ਬਹੁਤ ਵੱਡਾ ਮੁਲਕ ਹੈ, 140 ਕਰੋੜ ਦੇ ਆਸ-ਪਾਸ ਇੱਥੋਂ ਦੇ ਲੋਕ ਹੈਗੇ ਆ ਔਰ ਜਿਹੜੀ ਇੱਕ ਬਿਊਟੀਫੁਲ ਜਿਹਨੂੰ ਕਹਿੰਦੇ ਨੈਚੁਰਲ ਬਿਊਟੀ ਹੈਗੀ ਹੈ ਜੰਮੂ ਕਸ਼ਮੀਰ ਦੇ ਵਿੱਚ, ਤੇ ਲੋਕ ਉੱਥੇ ਗਰਮੀ ਦੇ ਸੀਜ਼ਨ 'ਚ ਵੱਡੀ ਗਿਣਤੀ 'ਚ ਆਉਂਦੇ ਆ, ਪਿਛਲੇ ਸਾਲਾਂ 'ਚ ਵੀ ਆਉਂਦੇ ਰਹੇ ਆ। ਤੇ ਹੁਣ ਹਾਲਾਤ ਕੁਝ ਸੁਖਾਵੇਂ ਹੋਏ ਸੀਗੇ ਤੇ ਲੇਕਿਨ ਆ ਜਿਹੜਾ ਇਹਨਾਂ ਨੇ ਕੰਮ ਕੀਤਾ ਹੈਗਾ, ਆਪਣੇ ਆਪ ਨੂੰ ਕਹਿੰਦੇ ਜਿਹਾਦੀ, ਪਤਾ ਨਹੀਂ ਕੀ ਕਹਿੰਦੇ ਆ, ਤੇ ਇਹਨਾਂ ਨੇ ਬੜਾ ਇੱਕ ਬੁਜ਼ਦਲੀ ਵਾਲਾ ਕੰਮ ਕੀਤਾ। ਜੇ ਬੰਦੇ ਦੇ ਕਿਸੇ ਹੋਣ ਕਿਸੇ ਦੇ ਤਾਂ ਫਿਰ ਤਾਂ ਸਾਨੂੰ ਕਹਿ ਕੇ ਆਉਣ, ਤਾਂ ਫਿਰ ਤਾਂ ਅਸੀਂ ਵੀ ਕੋਈ ਗੱਲ ਕਰਦੇ, ਲੇਕਿਨ ਇਹਨਾਂ ਨੇ ਨਿਹੱਥੇ ਬੰਦਿਆਂ ਤੇ ਵਾਰ ਕੀਤਾ। ਤੇ ਇਹ ਖੈਰ ਸਾਨੂੰ ਮੌਕਾ ਨਹੀਂ ਮਿਲਿਆ, ਤੇ ਅਸੀਂ ਤਾਂ ਚਾਹਾਂਗੇ ਕਿ ਸਾਡੇ ਵਰਗਿਆਂ ਨੂੰ ਵੀ ਮੌਕਾ ਦਿਓ ਤੇ ਅਸੀਂ ਜਾ ਕੇ ਅਸੀਂ ਵੀ ਕੁਛ ਆਪਣਾ ਯੋਗਦਾਨ ਪਾਈਏ। ਜੇ ਉਹਨਾਂ ਦਾ ਆਰਮੀ ਨੂੰ ਸਿਵਲੀਅਨਸ ਦੀ ਵੀ ਲੋੜ ਹੁੰਦੀ ਹੈ ਤਾਂ ਅਸੀਂ ਆਫਰ ਕਰਾਂਗੇ ਕਿ ਪੰਜਾਬ ਦੇ ਜਾਂ ਹੋਰ ਦੇਸ਼ ਦੇ ਵੱਖ-ਵੱਖ ਜਿਹੜੇ ਸਿਵਲੀਅਨਸ ਹੈਗੇ ਆ, ਉਹਨਾਂ ਨੂੰ ਵੀ ਟ੍ਰੇਨ ਕਰਕੇ, ਇਹਨਾਂ ਨੂੰ ਲੱਭ ਕੇ, ਇਹਨਾਂ ਨੂੰ ਚੰਗੀ ਤਰ੍ਹਾਂ ਉਸੇ ਤਰੀਕੇ ਨਾਲ ਤਾਂ ਨਾ ਮਾਰਿਆ ਜਾਵੇ ਜਿਹੜੇ ਜਿਨ੍ਹਾਂ ਨੇ ਇਹ ਕਾਰਾ ਕੀਤਾ। ਇਹਨਾਂ ਨੂੰ ਇਸ ਤਰੀਕੇ ਨਾਲ ਮਾਰਿਆ ਜਾਵੇ ਕਿ ਚੌਂਕਾਂ 'ਚ ਵੀ ਖੜੇ ਹੋ ਕੇ ਆਰਾਮ ਨਾਲ ਹੌਲੀ ਹੌਲੀ ਮਾਰਿਆ ਜਾਵੇ ਜਰਾ, ਤਾਂ ਕਿ ਇੱਕ ਨਜ਼ੀਰ ਪੇਸ਼ ਹੋ ਸਕੇ ਕਿ ਨਿਹੱਥਿਆਂ ਤੇ ਵਾਰ ਕਰੀਦੇ ਕਿੱਦਾਂ। ਇਹ ਕੋਈ ਬਹਾਦਰੀ ਬੂਦਰੀ ਨਹੀਂ ਹੈ ਵੀ ਇੱਕ ਨਿਕੰਮੇ ਔਰ ਇੱਕ ਮੰਦ ਬੁੱਧੀ ਬੰਦੇ, ਬੁਜ਼ਦਿਲ ਬੰਦੇ ਮੈਂ ਇਹਨਾਂ ਨੂੰ ਮੰਨਦਾ। ਸੋ ਇਹ ਤੁਹਾਡੇ ਵੀ ਮਨ 'ਚ ਮੈਂ ਦੇਖਿਆ ਕਿ ਸਾਰੇ ਬੰਦਿਆਂ ਦੇ ਮਨ 'ਚ, ਸਾਰੇ ਹਿੰਦੁਸਤਾਨ ਕੀ ਸਾਰੇ ਸੰਸਾਰ 'ਚ ਜਿਹੜੇ ਸੰਜੀਦਾ ਲੋਕ ਹੈਗੇ ਆ, ਇਹ ਕਿਲਿੰਗਸ ਨੂੰ ਲੈ ਕੇ ਆਹ ਜਿਹੜੀ ਕਤਲੋਗਾਰਤ ਇਹਨਾਂ ਨੇ ਨਿਹੱਥਿਆਂ ਤੇ ਕੀਤੀ ਆ, ਇਹਦੀ ਨਿਖੇਧੀ ਤਾਂ ਖੈਰ ਹੋ ਹੀ ਰਹੀ ਆ।
ਜੀ ਬਿਲਕੁਲ।
ਔਰ ਉਮੀਦ ਕਰਦੇ ਹਾਂ ਕਿ ਇਹ ਵੀ ਇਹਨਾਂ ਨੂੰ ਵੀ ਇਸ ਤੋਂ ਵੱਧ ਖਤਰਨਾਕ ਤਰੀਕੇ ਨਾਲ ਮਾਰਿਆ ਜਾਏਗਾ। ਸੋ ਗੱਲ ਇਹ ਹੋ ਗਈ, ਜਜ਼ਬਾਤੀ ਗੱਲ ਹੈ ਵੀ, ਸਾਡੇ ਜਜ਼ਬਾਤ ਤਾਂ ਲੋਕ ਵੀ ਸਮਝਦੇ ਹੈਗੇ ਅਸੀਂ ਸਾਡਾ ਸੰਦਰਭ ਕੀ ਹੈ ਕਹਿਣ ਦਾ। ਹੁਣ ਗੱਲ ਕੀਤੀ ਹੈ ਜਿਹੜੇ ਦੋ ਦੇਸ਼ਾਂ ਦੇ ਸਮਝੌਤਿਆਂ ਦੇ ਬਾਰੇ, ਜੋ 1960 ਦਾ ਸਮਝੌਤਾ ਸੀਗਾ, ਕੱਲ੍ਹ ਜਿਹੜੀ CCS ਦੀ ਮੀਟਿੰਗ ਸੀਗੀ, ਪ੍ਰਧਾਨ ਮੰਤਰੀ ਸਾਹਿਬ ਦੀ ਚੇਅਰ ਕੀਤੀ ਸੀਗੀ ਇਸ ਮੀਟਿੰਗ 'ਚ, ਜਿਨ੍ਹਾਂ 'ਚ ਵੱਡੇ ਵੱਡੇ ਜਿਹੜੇ ਆਰਮੀ ਦੇ ਜਰਨੈਲ ਤੇ ਨਾਲ ਡੋਭਾਲ ਸਾਹਿਬ ਤੇ ਹੋਰ ਜਿਹੜੇ ਰਾਅ ਦੇ ਜਿਹੜੇ ਵੱਡੇ ਵੱਡੇ ਅਹੁਦੇਦਾਰਾਂ ਨੇ ਮੀਟਿੰਗ 'ਚ ਲਿਆ। ਤੇ ਕੱਲ੍ਹ ਬਹੁਤ ਵੱਡਾ ਇੱਕ ਫੈਸਲਾ ਲਿਆ ਗਿਆ ਹੈਗਾ। ਉਹਦੇ ਵਿੱਚੋਂ 50 ਤੋਂ ਵੱਧ ਜਿਹੜੀਆਂ ਪਾਕਿਸਤਾਨ ਤੇ ਰੈਸਟ੍ਰਿਕਸ਼ਨਸ ਆ, ਉਹ ਇੰਪੋਜ਼ ਕੀਤੀਆਂ ਗਈਆਂ ਹੈਗੀਆਂ। ਔਰ ਜਿਹੜੇ ਫੋਰਨ ਮੈਟਰਸ ਦੇ ਹੈਗੇ ਆ ਸੈਕਟਰੀ ਸਾਹਿਬ, ਮਿਸਤਰੀ ਸਾਹਿਬ, ਉਹਨਾਂ ਨੇ ਇਸ ਚੀਜ਼ ਦਾ ਤਫਸੀਲ ਦਿੱਤੀ ਵੀ ਹੈਗੀ, ਜਿਨ੍ਹਾਂ ਚੋਂ ਮੁੱਖ ਇਹ ਹੈ ਕਿ ਜਿਹੜਾ ICP ਹੈਗੀ ਹੈ, ਜਿਹੜੀ ਅਟਾਰੀ ਵਾਹਗਾ, ਉਹ ਵੀ ਅਣਮਿੱਥੇ ਸਮੇਂ ਲਈ ਬੰਦ ਕਰ ਦਿੱਤਾ ਗਿਆ ਹੈ। ਤੇ ਨਾਲੇ ਜਿੰਨੇ ਵੀ ਪਾਕਿਸਤਾਨ ਦੇ ਨਾਗਰਿਕ, ਇੱਕ ਸਾਰਕ ਸਮਝੌਤਾ ਹੋਇਆ ਸੀ 1992 ਦੇ ਵਿੱਚ, ਉਹ ਸਮਝੌਤੇ ਦੇ ਤਹਿਤ ਕੁਝ ਪ੍ਰਿਵਿਲੇਜਡ ਲੋਕ ਹੁੰਦੇ ਸੀ, ਜਿਨ੍ਹਾਂ ਚੋਂ ਪੱਤਰਕਾਰ, ਵਪਾਰੀ, ਕਲਾਕਾਰ, ਇਹਨਾਂ ਲੋਕਾਂ ਨੂੰ ਬਹੁਤ ਜਲਦੀ ਇੱਕ ਪ੍ਰਾਇਓਰਟੀ ਬੇਸ ਤੇ ਵੀਜ਼ੇ ਮਿਲਦੇ ਸੀਗੇ ਔਰ ਇਹ ਕਾਫੀ ਲੰਮੇ ਸਮੇਂ ਤੱਕ ਇੱਕ ਦੂਜੇ ਦੇ ਮੁਲਕਾਂ 'ਚ ਰਹਿੰਦੇ ਸੀਗੇ। ਸੋ ਇਹ ਸਾਰਾ ਉਹ ਜਿਹੜਾ ਸਮਝੌਤਾ ਵੀ ਕੈਂਸਲ ਕਰ ਦਿੱਤਾ। ਇੰਡੋ ਵਾਟਰ ਟ੍ਰੀਟੀ 1960 ਦਾ ਜਿਹੜਾ ਸਮਝੌਤਾ ਹੈਗਾ, ਪੰਡਿਤ ਜਵਾਹਰ ਲਾਲ ਨਹਿਰੂ ਸਾਹਿਬ ਜਿਹੜੇ ਉਦੋਂ ਦੇ ਪ੍ਰਧਾਨ ਮੰਤਰੀ ਸੀਗੇ ਤੇ ਨਾਲ ਪਾਕਿਸਤਾਨ ਦੇ ਜਿਹੜੇ ਆਫੀਸ਼ੀਅਲ ਨੁਮਾਇੰਦੇ ਸੀਗੇ ਮਾਰਸ਼ਲ ਜਨਰਲ ਅਯੂਬ ਖਾਨ ਸਾਹਿਬ, ਇਹਨਾਂ 'ਚ ਸਮਝੌਤਾ ਹੋਇਆ ਸੀਗਾ। ਇਹ ਸਮਝੌਤਾ ਇੰਟਰਨੈਸ਼ਨਲ ਦੇਸ਼ਾਂ ਦੀ ਇੱਕ ਨਿਗਰਾਨੀ 'ਚ ਹੋਇਆ ਸੀਗਾ, ਕਿਉਂਕਿ ਪੰਜ ਜਿਹੜੇ ਦਰਿਆ ਹੈਗੇ, ਚਨਾਬ ਹੈ, ਜਿਹਲਮ ਹੈ, ਸਤਲੁਜ ਹੈ, ਬਿਆਸ ਹੈ, ਔਰ ਉਹਨਾਂ ਦਾ ਪਾਣੀ ਜਿਹੜਾ ਹੈਗਾ ਸਾਡੇ ਵੱਲੋਂ ਉੱਥੇ ਦਿੱਤਾ ਜਾਂਦਾ ਸੀਗਾ। ਕਈ ਵਾਰੀ ਸਾਡੀਆਂ ਵਾਰਾਂ, ਵਾਰਾਂ ਤੋਂ ਭਾਵ ਹੈ ਜਿਹੜੀਆਂ ਜੰਗਾਂ ਪਾਕਿਸਤਾਨ ਨਾਲ ਹੋਈਆਂ, ਫਿਰ ਵੀ ਇਹ ਸਾਡੇ ਮੁਲਕ ਨੇ ਦਿਆਨਤਦਾਰੀ ਵਿਖਾਉਂਦੇ ਹੋਇਆਂ ਇਹਨਾਂ ਨੂੰ ਪਾਣੀ ਨਹੀਂ ਬੰਦ ਕੀਤਾ। ਇਹ ਇੱਕ ਵਾਰੀ ਪਹਿਲਾ ਹੀ ਹੋਏਗਾ ਆਜ਼ਾਦੀ ਤੋਂ ਬਾਅਦ, ਪਾਕਿਸਤਾਨ ਤੇ ਹਿੰਦੁਸਤਾਨ ਦੀ ਬਣਨ ਤੋਂ ਬਾਅਦ ਇਹ ਪਹਿਲੀ ਵਾਰੀ ਹੋਏਗਾ ਕਿ ਪਾਣੀਆਂ ਦਾ ਜਿਹੜਾ ਇੰਡੋ ਵਾਟਰ ਟ੍ਰੀਟੀ ਹੈਗੀ ਆ, ਉਹ ਮੋਦੀ ਸਾਹਿਬ ਦੀ ਚੇਅਰਮੈਨਸ਼ਿਪ 'ਚ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਮਸੌਦਾ, ਜਿਹੜਾ ਸਮਝੌਤਾ, ਜਿਹੜੀ ਟ੍ਰੀਟੀ ਆ, ਉਹ ਤੋੜ ਦਿੱਤੀ ਗਈ ਆ। ਔਰ ਇਹਦੀ ਜਿਹੜੀ ਰੈਪਰਕਸ਼ਨਸ ਹੈਗੀਆਂ, ਜਿਹੜੇ ਨਤੀਜੇ ਆ, ਉਹ ਇਹਨਾਂ ਨੂੰ ਪਤਾ ਲੱਗ ਜਾਣਗੇ ਪਾਕਿਸਤਾਨ ਵਾਲਿਆਂ ਨੂੰ, ਕਿਉਂਕਿ ਪਾਕਿਸਤਾਨ 'ਚ ਮੁਸ਼ਕਲ ਸਭ ਤੋਂ ਵੱਡੀ ਇਹ ਹੈਗੀ ਆ, ਉਹ ਕਹਿਣ ਨੂੰ ਲੋਕਤੰਤਰ ਹੈਗਾ, ਲੇਕਿਨ ਕਦੇ ਵੀ ਉੱਥੇ ਲੋਕਤੰਤਰ 5 ਸਾਲ ਤੱਕ ਕਦੇ ਟਿਕੇ ਟੁਕਿਆ ਹੈ ਨਹੀਂ। ਅਸਲ 'ਚ ਜਿਹੜੀ ਆ, ਜਿਹੜਾ ਰਾਜ ਕਰਦੀ ਹੈ ਉੱਥੋਂ ਦੀ ISI ਤੇ ਆਰਮੀ ਆ। ਉਹ ਆਰਮੀ ਇਸ ਹੱਦ ਤੱਕ ਬਦਨਾਮ ਹੈ ਕਿ ਉਹ ਬਿਸਕੁਟ ਬਣਾਉਣ ਦੀਆਂ ਫੈਕਟਰੀਆਂ ਫੂਕਟਰੀਆਂ 'ਚ ਲੱਗੇ ਆ, ਆਰਮੀ ਵਪਾਰ ਕਰਦੀ ਆ। ਸੋ ਇਸ ਕਰਕੇ ਇਹ ਨਾ ਤਾਂ ਡਿਵੈਲਪਡ ਹੈ, ਇਸ ਕਰਕੇ ਇਹ ਇਸ ਮੁਲਕ ਤੇ ਕਦੇ ਵੀ ਭਰੋਸਾ ਕਰਨਾ ਦਾ ਸਮਝ ਲਓ ਕਿ ਇਹ ਇੱਕ ਡਾਇਰੈਕਸ਼ਨਲੈਸ ਇਹ ਮੁਲਕ ਹੈਗਾ। ਹੁਣ ਇਹਨਾਂ ਦੀ ਕੰਟਰੋਵਰਸੀ, 12 ਲੱਖ ਅਫਗਾਨੀ ਉੱਥੇ ਵਸਿਆ ਸੀ, ਉਹਨਾਂ ਨੂੰ ਕੱਢਣ ਨੂੰ ਤੁਰੇ ਫਿਰਦੇ ਆ, ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਆਪਣੇ ਮੁਲਕ 'ਚ ਵਾਪਸ ਪਰਤ ਜਾਓ। ਫਿਲਹਾਲ ਦੀ ਘੜੀ ਜਿਹੜਾ ਪਾਕਿਸਤਾਨ ਨਾਲ ਜਿਹੜਾ ਸਾਡਾ ਇਹ ਸਮਝੌਤੇ ਆ, ਜਿਹੜੇ ਰਿਲੇਸ਼ਨਸ ਹੈਗੇ ਆ, ਉਹ ਹੋਰ ਜ਼ਿਆਦਾ ਸਟ੍ਰੇਨਡ ਹੋ ਗਏ ਆ ਕੱਲ ਦੀ ਪਹਿਲਗਾਮ ਦੀ ਵਾਰਦਾਤ ਤੋਂ ਬਾਅਦ। ਔਰ ਆਉਣ ਵਾਲੇ ਸਮੇਂ 'ਚ ਮੈਨੂੰ ਜੋ ਲੱਗਦਾ ਜਾਂ ਤੁਹਾਨੂੰ ਜੋ ਲੱਗਦਾ, ਮੈਨੂੰ ਜੋ ਆਪਣੀਆਂ ਵਿਚਾਰਾਂ ਹੋਈਆਂ ਵੀ ਇਕੱਲਿਆਂ ਬਹਿ ਕੇ, ਸੋ ਇਹ ਜਿਹੜੇ ਹੈਗੇ ਆ, ਇਹ ਆਉਣ ਵਾਲੇ ਟਾਈਮ 'ਚ ਹਿੰਦੁਸਤਾਨ ਤੇ ਪਾਕਿਸਤਾਨ ਦੇ ਜਿਹੜੇ ਆਪਸ 'ਚ ਆਪਸੀ ਬਾਇਲੈਟਰਲ ਦੋ ਦਵੱਲੇ ਜਿਹੜੇ ਰਿਸ਼ਤੇ ਹੈਗੇ ਆ, ਉਹ ਸੁਖਾਵੇਂ ਹੁੰਦੇ ਨਜ਼ਰ ਨਹੀਂ ਆ ਰਹੇ।
ਬਿਲਕੁਲ, ਕਈ ਗੱਲਾਂ ਆ ਰਹੀਆਂ ਨੇ, ਕਈ ਲੋਕਾਂ ਦੇ ਵਿਊਜ਼ ਵੀ ਜਿਹੜੇ ਆ ਰਹੇ ਨੇ ਕਿ ਹੁਣ ਤਾਂ ਇੱਕ ਵਾਰ ਵਾਰ ਜਿਹੜੀ ਚੰਗੀ ਤਰ੍ਹਾਂ ਛਿੜ ਜਾਣੀ ਚਾਹੀਦੀ ਹੈ, ਪਾਕਿਸਤਾਨ ਨੂੰ ਸਬਕ ਸਿਖਾਉਣਾ ਚਾਹੀਦਾ ਹੈ ਜਿਸ ਤਰੀਕੇ ਨਾਲ ਉਹਨਾਂ ਨੇ ਨਿਰਦੋਸ਼ ਲੋਕਾਂ ਦੇ ਉੱਪਰ ਗੋਲੀਆਂ ਚਲਾਈਆਂ ਨੇ। ਇਸ ਦੇ ਨਾਲ ਹੀ ਗੱਲਬਾਤ ਕਰਦੇ ਹਾਂ ਸਰ ਕਿ ਜਿਹੜੀਆਂ ਕੁਝ ਨਾਮੀ ਕੰਪਨੀਆਂ ਨੇ, ਜਿਸ ਤਰ੍ਹਾਂ ਮਾਈਕਰੋਸਾਫਟ ਹੋ ਗਈ, ਗੂਗਲ ਹੋ ਗਿਆ, ਐਪਲ ਹੋ ਗਿਆ, ਅਜਿਹੀ ਕੰਪਨੀਆਂ ਨੂੰ ਹਿੰਦੁਸਤਾਨ ਦੇ ਕੋਰਟ ਦੇ ਵਿੱਚ ਜਵਾਬ ਤਲਬੀ ਲਈ ਪੇਸ਼ ਹੋਣਾ ਪਿਆ ਹੈ। ਪਰ ਇਹ ਤਾਂ ਉਹ ਕੰਪਨੀਆਂ ਨੇ ਜੋ ਕਾਰਪੋਰੇਟ ਕੰਪਨੀਆਂ ਜੋ ਇੱਕ ਬਹੁਤ ਵੱਡਾ ਬਿਜ਼ਨਸ ਕ੍ਰੀਏਟ ਕਰਦੀਆਂ ਨੇ, ਪਰ ਅਜਿਹਾ ਕੀ ਕਾਰਨ ਦੇਖ ਸਕਦੇ ਹੋ ਤੁਸੀਂ, ਕੀ ਕਾਰਨ ਹੋ ਸਕਦੇ ਨੇ ਕਿ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਹੋਣਾ ਪਿਆ?
ਹਾਂਜੀ, ਮੱਧ ਪ੍ਰਦੇਸ਼ ਦੇ ਮੁੱਖ ਜੱਜ ਨੂੰ ਚੀਫ ਜਸਟਿਸ ਕਹਿ ਲੈਂਦੇ ਆ, ਕੈਤ ਸਾਹਿਬ ਤੇ ਨਾਲ ਵਿਵੇਕ ਜੈਨ, ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੋ ਦੋ ਡਬਲ ਬੈਂਚ ਨੂੰ ਕਹਿ ਲੈਂਦੇ ਆ, ਦੋ ਜੱਜਾਂ ਦੀ ਅਦਾਲਤ ਨੇ ਆਹ ਸਾਰੀਆਂ ਕੰਪਨੀਆਂ ਦੇ ਨੂੰ ਜਵਾਬ ਤਲਬੀ ਕੀਤੀ ਵੀ ਤੁਹਾਡੇ ਤੇ ਐਲੀਗੇਸ਼ਨ ਆ ਰਹੇ ਆ ਕਿ ਤੁਸੀਂ ਡਾਟਾ ਚੋਰੀ ਕਰਦੇ ਹੋ ਤੇ ਬੜੀ ਤਕਨੀਕ ਦੀ ਮਦਦ ਲੈ ਕੇ ਤੁਸੀਂ ਨਿਗਾਹ ਰੱਖਦੇ ਹੋ ਕਿ ਜਿਹੜੇ ਕੰਜ਼ਿਊਮਰਸ ਹੈਗੇ ਆ, ਉਪਭੋਗਤਾ ਹੈਗੇ ਆ IT ਦੇ, ਉਹ ਉਹਨਾਂ ਦਾ ਟ੍ਰੈਂਡ ਕਿਹੜੇ ਵਾਲੇ ਪਾਸੇ ਜਾ ਰਿਹਾ, ਜਿਸ ਤਰੀਕੇ ਨਾਲ ਜਿੱਧਰ ਉਹਨਾਂ ਦਾ ਟ੍ਰੈਂਡ ਜਾਂਦਾ ਨਜ਼ਰ ਆਉਂਦਾ ਤੇ ਉਸ ਤਰੀਕੇ ਨਾਲ ਆਪਣੀਆਂ ਪਾਲਿਸੀਆਂ ਬਣਾਉਂਦੇ ਆ। ਸੋ ਇਸ ਕਰਕੇ ਇਹ ਇੱਕ ਬੜੀ ਹੀ ਐਮਬੈਰਸਿੰਗ ਜਾਂ ਜਿਹਨੂੰ ਕਹਿ ਸਕਦੇ ਥੋੜੀ ਜਿਹੀ ਸ਼ਰਮ ਵਾਲੀ ਗੱਲ ਹੈਗੀ ਹੈ ਇਸ ਕੰਪਨੀਆਂ ਵਾਸਤੇ ਕਿ ਹਿੰਦੁਸਤਾਨ ਦੀ, ਵੈਸੇ ਤਾਂ ਅਦਾਲਤਾਂ ਬੜੀਆਂ ਸੌਫਟ ਰਹਿੰਦੀਆਂ ਬਾਹਰਲੀਆਂ ਮੁਲਕਾਂ ਵਾਸਤੇ, ਤਾਂ ਕਿ ਸਾਡੇ, ਕਿਉਂਕਿ ਅਸੀਂ ਸਿਗਨੇਚਰੀ ਹੈਗੇ ਆ ਯੂਨਾਈਟਿਡ ਨੇਸ਼ਨ ਦੇ ਵਿੱਚ। ਸ਼ੁਰੂ ਤੋਂ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਵਰਲਡ ਦੀ ਪੰਚਾਇਤ, ਜਿਹਨੂੰ ਯੂਨਾਈਟਿਡ ਨੇਸ਼ਨ ਕਹਿੰਦੇ ਆ, ਉਹਦੇ ਨਾਲ ਅਸੀਂ ਮਿਲ ਕੇ ਚੱਲੀਏ ਤਾਂ ਕਿ ਅਸੀਂ ਸੰਸਾਰ ਤੇ ਕਿਤੇ ਆਈਸੋਲੇਟ ਜਾਂ ਇਕੱਲੇ ਨਾ ਰਹਿ ਜਾਈਏ। ਸੋ ਇਸ ਕਰਕੇ ਬੜੀ ਹੀ ਸੰਜੀਦਗੀ ਔਰ ਇਹਨਾਂ ਨੇ ਸਬਸਟੈਂਸਿਵ ਮੁੱਢਲੇ ਸਬੂਤ ਵੇਖਦੇ ਹੋਇਆਂ ਆ ਜਿਹੜੀਆਂ ਮੁੱਖ ਕੰਪਨੀਆਂ ਸੀ, ਜਿਨ੍ਹਾਂ ਦਾ ਨਾਂ ਤੁਸੀਂ ਲੈ ਹੀ ਚੁੱਕੇ ਹੋ, ਗੂਗਲ ਹੋ ਗਿਆ ਜਾਂ ਹੋਰ ਐਪਲ ਹੋ ਗਿਆ, ਇਹਨਾਂ ਦੇ ਜਿਹੜੇ ਹਿੰਦੁਸਤਾਨ 'ਚ ਨੁਮਾਇੰਦੇ ਬੈਠੇ, ਇਹਨਾਂ ਨੂੰ ਜਵਾਬ ਤਲਬੀ ਕੀਤੀ ਹੈ ਕਿ ਜਲਦੀ ਆਓ ਤੇ ਦੱਸੋ ਤੁਸੀਂ ਡਾਟਾ ਨਾਲ ਹੇਰਫੇਰ, ਐਲਗੋਰਿਦਮ ਕਹਿੰਦੇ ਆ, ਇਹ ਕਿਵੇਂ ਕਰ ਰਹੇ ਹੋ। ਔਰ ਇਹਨਾਂ ਜੇ ਤੁਸੀਂ ਇਦਾਂ ਹੀ ਕਰਦੇ ਰਹੇ ਤੇ ਸਾਡੀਆਂ ਜਿਹੜੀਆਂ ਹੋਰ ਛੋਟੀਆਂ ਕੰਪਨੀਆਂ ਜਿਨ੍ਹਾਂ ਨੇ ਹਾਲੇ ਉੱਭਰਨਾ ਵੀ ਹੈਗਾ ਔਰ ਹਾਲੇ ਉੱਭਰ ਜਿਹਨਾਂ ਨੂੰ ਗਰੋ ਕਰਨ ਦੀ ਸਟੇਜ ਹੈਗੀ, ਉਹਨਾਂ ਦੇ ਬਿਜ਼ਨਸ ਔਰ ਲੋਕਾਂ ਦੀ ਪ੍ਰਾਈਵੇਸੀ 'ਚ ਵੀ ਇਨਫਰਿੰਜਮੈਂਟ ਹੈਗੀ ਹੈ, ਕਿਉਂਕਿ ਹਿੰਦੁਸਤਾਨ 'ਚ ਕਿਸੇ ਦੀ ਪ੍ਰਾਈਵੇਸੀ 'ਚ ਦਖਲ ਕਰਨਾ ਇੱਕ ਜੁਰਮ ਮੰਨਿਆ ਜਾਂਦਾ ਹੈਗਾ। ਓਵਰਆਲ ਜਿਹੜਾ ਤੁਸੀਂ ਇੰਟਰਨੈਸ਼ਨਲ ਆਪਣਾ ਇੰਟਰਨੈਸ਼ਨਲੀ ਵੀ ਤੁਸੀਂ ਵੇਖ ਲਓ, ਇਹ ਬੜੀ ਜ਼ਬਰਦਸਤ ਇੱਕ ਬਹਿਸ ਦਾ ਵਿਸ਼ਾ ਬਣਿਆ ਕਿ ਤੁਸੀਂ ਕਿਸੇ ਦੀ ਪ੍ਰਾਈਵੇਟ ਲਾਈਫ ਦੇ ਵਿੱਚ ਕਿੰਨਾ ਇੰਟਰਫੇਅਰ ਕਰ ਸਕਦੇ ਹੋ। ਸੋ ਇੰਡੀਆ 'ਚ ਬੜੀ ਕੈਟੇਗੋਰੀਕਲੀ ਸੁਪਰੀਮ ਕੋਰਟਾਂ ਕਹਿ ਚੁੱਕੀ, ਸਾਡਾ ਵਿਧਾਨ ਵੀ ਕਹਿ ਚੁੱਕਾ, ਸਾਡਾ ਸੰਵਿਧਾਨ ਵੀ ਕਹਿ ਚੁੱਕਾ ਹੈ, ਪ੍ਰਾਈਵੇਸੀ 'ਚ ਇੰਟਰਫੇਅਰ ਕਰਨਾ ਜਾਂ ਕਿਸੇ ਦੀ ਪ੍ਰਾਈਵੇਸੀ ਇਨਫਰਿੰਜ ਕਰਨੀ ਉਹ ਇੱਕ ਤਰ੍ਹਾਂ ਦਾ ਜੁਰਮ ਮੰਨਿਆ ਜਾਂਦਾ ਹੈ। ਇਹ ਵੀ ਇੱਕ ਤਰ੍ਹਾਂ ਦੀ ਪ੍ਰਾਈਵੇਸੀ ਦਾ ਇਨਫਰਿੰਜਮੈਂਟ ਹੈਗੀ ਹੈ, ਦਖਲ ਅੰਦਾਜ਼ੀ ਹੈਗੀ ਹੈ ਲੋਕਾਂ ਦੀ ਪ੍ਰਾਈਵੇਟ ਲਾਈਫ ਦੇ ਵਿੱਚ ਜਾਂ ਲੋਕਾਂ ਦੀ ਪ੍ਰਾਈਵੇਟ ਬਿਜ਼ਨਸ ਸਟ੍ਰੈਟਜੀ ਦੇ ਵਿੱਚ। ਸੋ ਇਸ ਕਰਕੇ ਜਵਾਬ ਤਲਬੀ ਹਾਲੇ ਤਾਂ ਗੱਲ ਛੋਟੀ ਜਿਹੀ ਲੱਗ ਰਹੀ ਹੈ, ਕਿਉਂਕਿ ਮੀਡੀਆ ਵੀ ਥੋੜਾ ਜਿਹਾ ਲੋਪਸਾਈਡਡ ਹੁੰਦਾ ਹੈਗਾ ਕਿ ਗੂਗਲ ਨਾਲ ਥੋੜਾ ਜਿਹਾ, ਗੂਗਲ ਇਹ ਦੂਜੀਆਂ ਕੰਪਨੀਆਂ ਡੋਮੀਨੈਂਟ ਵੀ ਹੈਗੀਆਂ, ਇਹ ਸੋਚਦੀਆਂ ਕਿ ਅਸੀਂ ਬਹੁਤ ਵੱਡੇ ਹੋ ਚੁੱਕੇ ਹਾਂ, ਲੇਕਿਨ ਇਹ ਨਹੀਂ ਪਤਾ ਕਿ ਇੱਥੇ ਹਿੰਦੁਸਤਾਨ ਇਹੀ ਜਿਹੀ ਜਗ੍ਹਾ ਹੈਗੀ ਕਿ ਇੱਕ ਵਾਰੀ ਹਿੰਦੁਸਤਾਨ ਦੇ ਇੱਕ ਜੱਜ ਨੇ ਜਿਹੜੀ ਇੰਦਰਾ ਗਾਂਧੀ ਸਾਹਿਬਾ ਸੀਗੀ, ਇਹਨਾਂ ਦੀ ਜਿਹੜੀ ਐਮਪੀ ਮੈਂਬਰ ਪਾਰਲੀਮੈਂਟ ਦੀ ਸੀਟ ਰੱਦ ਕਰ ਦਿੱਤੀ ਸੀ, ਬਾਅਦ ਚ ਉਹਨਾਂ ਦੀ ਪ੍ਰਧਾਨ ਮੰਤਰੀ ਦੀ ਵੀ ਉਹਨਾਂ ਨੂੰ ਹੱਥੋਂ ਜਾਣਾ ਪੈ ਗਿਆ ਸੀਗਾ। ਸੋ ਇਸ ਕਰਕੇ ਵੱਡੀ ਡਿਵੈਲਪਮੈਂਟ ਹੈ ਜਿਹੜੀ ਤੁਹਾਡੀ ਇਨਫੋਰਮੇਸ਼ਨ ਇੰਟਰਨੈਸ਼ਨਲ ਲੈਵਲ ਦੀ ਹੈ, ਔਰ ਇਹ ਮੇਰਾ ਖਿਆਲ ਹੈ ਕਿ ਤੁਸੀਂ ਜਾਂ ਅਸੀਂ ਮਿਲ ਜੁਲ ਕੇ ਇਸ ਡਿਵੈਲਪਮੈਂਟ ਦੇ ਅੱਗੇ ਜਾ ਕੇ ਹੋਰ ਲਗਾਤਾਰ ਨਿਗਾਹ ਬਣਾ ਕੇ ਲੋਕਾਂ ਤੱਕ ਇਹ ਡਿਵੈਲਪਮੈਂਟ ਨੂੰ ਪਹੁੰਚਾਉਂਦੇ ਰਵਾਂਗੇ।
ਬਿਲਕੁਲ, ਦੇਖੋ, ਜਦੋਂ ਕੰਪਨੀ ਕੋਈ ਵੀ ਕੰਮ ਕਰਦੀਆਂ ਨੇ ਤਾਂ ਕੁਛ ਨਾ ਕੁਛ ਚੀਜ਼ਾਂ ਜਿੱਥੇ ਪੋਜ਼ਿਟਿਵ ਚੀਜ਼ ਬਣਾਉਂਦੀ ਹੈ ਇਹ ਪੂਰੇ ਦੇਸ਼ ਦੇ ਲਈ, ਤਾਂ ਉੱਥੇ ਕੁਝ ਨੈਗੇਟਿਵ ਪੁਆਇੰਟਸ ਵੀ ਆ ਜਾਂਦੇ ਨੇ। ਇਸੇ ਤਰੀਕੇ ਨਾਲ ਗੱਲ ਸਰਕਾਰ ਦੀ ਵੀ ਕਰਦੇ ਹਾਂ। ਸਰਕਾਰ ਹੋਂਦ ਦੇ ਵਿੱਚ ਆਈ ਤੇ ਉਹਨਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਤੇ ਸਭ ਤੋਂ ਅਹਿਮ ਗੱਲ ਜਦੋਂ ਉਹਨਾਂ ਨੇ ਮਾਈਨਿੰਗ ਮਾਫੀਆ ਨੂੰ ਲੈ ਕੇ ਕੀਤੀ ਕਿ ਬਹੁਤ ਜਲਦ ਇਸ ਚੀਜ਼ ਨੂੰ ਖਤਮ ਕਰ ਦੇਵਾਂਗੇ, ਤਾਂ ਪੰਜਾਬ ਸਰਕਾਰ ਨੂੰ ਵੀ ਲਤਾੜਿਆ ਗਿਆ NGT ਦੇ ਵੱਲੋਂ। ਤੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਆਖਿਰ ਸਰਕਾਰ ਨੇ ਦਾਅਵਾ ਕੀਤਾ ਸੀਗਾ, ਪਰ ਅੱਜ NGT ਦੇ ਵੱਲੋਂ ਇੱਕ ਵਾਰ ਪੰਜਾਬ ਸਰਕਾਰ ਤੋਂ ਸਖਤ ਹਦਾਇਤਾਂ ਦੇ ਵਿੱਚ ਇਸ ਦਾ ਜਵਾਬ ਮੰਗਿਆ ਗਿਆ?
ਦੇਖੋ, ਤੁਸੀਂ ਆਪ ਹੀ ਇਹ ਗੱਲ ਕੀਤੀ NGT NGT ਦਾ ਮੈਂ ਤੁਹਾਨੂੰ ਦੱਸ ਦਿਆਂ ਕਿ ਬਹੁਤ ਪੁਰਾਣੀ ਟ੍ਰਿਬਿਊਨਲ ਨਹੀਂ ਹੈਗਾ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਇਹਨੂੰ ਕਹਿੰਦੇ ਆ ਔਰ ਵੱਡੇ ਵੱਡੇ ਜਿਹੜੇ ਬਹੁਤ ਲਰਨਡ, ਜਿਨ੍ਹਾਂ ਦੀ ਬੈਕਗ੍ਰਾਉਂਡ ਜਾਂ ਜਿਨ੍ਹਾਂ ਦਾ ਕਰੈਕਟਰ, ਪ੍ਰੋਫੈਸ਼ਨਲ ਕਰੈਕਟਰ ਮੈਂ ਕਹਿ ਰਿਹਾ, ਉਹ ਜਿਹੜਾ ਬੜਾ ਹੀ ਇੱਕ ਬੇਦਾਗ ਹੁੰਦਾ, ਉਹ ਇਹਨਾਂ ਦੇ ਮੈਂਬਰ ਤੇ ਮੁਖੀ ਲਾਏ ਜਾਂਦੇ ਹੈਗੇ ਆ।
ਜੀ।
ਤੇ ਉਹ ਜਲਦੀ ਕਿਤੇ ਲੋਕਾਂ ਨੂੰ ਯਕੀਨ ਬੜਾ। ਤੁਸੀਂ ਜਿਹੜੇ ਸੂਬਾਈ ਪੋਲੂਸ਼ਨ ਕੰਟਰੋਲ ਬੋਰਡ ਹੈਗੇ ਆ, ਅਸੀਂ ਆਉਣ ਵਾਲੇ ਟਾਈਮ 'ਚ I think ਕਿ ਤੁਸੀਂ ਆਪ ਮਿਲ ਜੁਲ ਕੇ ਆਪਾਂ ਇੱਕ ਇਹੋ ਜਿਹੇ ਪ੍ਰੋਗਰਾਮ ਕਰਾਂਗੇ, ਸਰਕਾਰਾਂ ਦੇ ਜਿਹੜੇ ਮਹਿਕਮੇ ਹੈਗੇ ਜਿਹੜੇ ਡਿਫੰਕਟ ਹੈ, ਉਹ ਕੰਮਕਾਰ ਕੁਝ ਨਹੀਂ ਕਰਦੇ, ਬਸ ਤਨਖਾਹਾਂ ਹੀ ਲੈਂਦੇ ਆ ਔਰ ਕੰਮ ਬੜੇ ਆਸਾਨੀ ਨਾਲ ਹੀ ਕਰਦੇ ਆ। ਬਸ ਉਹਨਾਂ ਨੂੰ ਇੱਕ ਝੱਸ ਪਿਆ ਮਹੀਨੇ ਦੀ ਵਿਹਲੀ ਤਨਖਾਹ ਲੈਣ ਦਾ। ਉਹ ਕੋਈ ਉਹਨਾਂ ਦੇ ਅੰਦਰ ਸੂਬੇ ਦੀ ਅੱਗੇ ਪਹੁੰਚਾਉਣ ਤੇ ਜਾਂ ਰਾਸ਼ਟਰ ਦੀ ਸਪਿਰਿਟ ਨਹੀਂ ਹੁੰਦੀ। ਉਹ ਇਸ਼ੂ ਡਿਫਰੈਂਟ ਹੋ ਗਿਆ। ਹੁਣ ਗੱਲ ਕੀ ਕੀਤੀ ਜਾਵੇ, NGT ਵੱਲੋਂ ਪੰਜਾਬ ਸਰਕਾਰ ਨੂੰ ਕਰੜੇ ਹੱਥੀਂ ਲੈਂਦੇ ਹੋਇਆਂ, ਕਿਉਂਕਿ ਪੰਜਾਬ ਸਰਕਾਰ 'ਚ ਕੇਜਰੀਵਾਲ ਸਾਹਿਬ ਨੇ ਸੁਪਨੇ ਵਿਖਾਏ ਸੀ ਕਿ ਮੈਂ तो 20,000 करोड़ रुपया तो ऐसे इकट्ठा कर लूंगा रेत से और बजरी से, ਕਿਉਂਕਿ ਜੋ ਪੋਲੀਟੀਕਲ ਬੰਦੇ ਹੈਗੇ ਇਹਨਾਂ ਦੀ ਉਹ ਕਰਦੇ ਹੈਗੇ ਚੋਰੀ, ਤੇ ਬੜੇ ਚੋਰੀ ਦੇ ਤਰੀਕੇ ਵੀ ਹੈ ਕਿ ਇਹਨਾਂ ਨੇ ਦੱਸੇ ਸੀ ਇੱਦਾਂ ਦਾ ਚੋਰੀ ਹੁੰਦੀ ਆ। ਜਦ ਕਿ ਮਾਲੀਆ ਜਿਹੜਾ ਹੈਗਾ, ਰੈਵਨਿਊ ਜਿਹੜਾ ਹੈਗਾ, ਉਹ ਕੋਈ ਬਹੁਤਾ ਜ਼ਿਆਦਾ ਪੰਜਾਬ ਸਰਕਾਰ ਨੂੰ ਆਇਆ ਨਹੀਂ, ਸਿਰਫ ਸਬਜ਼ ਬਾਗ ਹੀ ਦਿਖਾਏ ਗਏ। ਜਿਹਨੇ ਜਿਹਨੇ ਉਪਰਾਲੇ ਕੀਤੇ, ਜ਼ਿਆਦਾਤਰ ਉਹ ਫੇਲ ਸਾਬਤ ਹੋਏ। ਸੋ ਹੁਣ NGT ਨੇ ਪੰਜਾਬ ਸਰਕਾਰ ਨੂੰ ਮਹੀਨਿਆਂ ਦੇ ਅੰਦਰ ਅੰਦਰ ਡਿਟੇਲਡ ਰਿਪੋਰਟ ਦਿਓ, ਕਿਉਂਕਿ ਇਹ ਟੈਕਨੀਕਲ ਇਸ਼ੂ ਹੈਗਾ। ਜਿਹੜੇ ਦਰਿਆਵਾਂ ਦੇ ਕੰਢੇ ਆਪਾਂ ਕਹਿ ਲਓ ਸਤਲੁਜ ਦਰਿਆ ਜਾਂ ਹੋਰ ਬਿਆਸ ਦਰਿਆ, ਇਹਨਾਂ ਦੇ ਕੰਢੇ ਤਾਂ ਰੇਤ ਨਿਕਲਦੀ ਆ। ਜਿਹੜੇ ਪੁਆਧ ਦੇ ਇਲਾਕੇ ਆ, ਪੁਆਧ ਦਾ ਭਾਵ ਹੈ ਜਿਵੇਂ ਆਪਣੇ ਪੰਜਾਬ ਦੇ ਖਿੱਤੇ ਹੋ ਗਏ ਮਾਲਵਾ, ਮਾਝਾ ਤੇ ਦੁਆਬਾ, ਇਹ ਤਾਂ ਤਿੰਨ ਮੁੱਖ ਖਿੱਤੇ ਮੰਨੇ ਜਾਂਦੇ ਆ। ਇੱਕ ਪੁਆਧ ਦਾ ਹੁੰਦਾ, ਪੁਆਧ ਦਾ ਉਹ ਹੁੰਦਾ ਪਹਾੜੀ ਇਲਾਕਿਆਂ ਦੇ ਨਾਲ ਲਗਵਾਂ, ਜਿਨ੍ਹਾਂ ਚੋਂ ਰੂਪਨਗਰ ਹੈਗਾ, ਰੋਪੜ ਜਿਹਨੂੰ ਆਪਾਂ ਕਹਿ ਲੈਂਦੇ ਆ, ਉਹ ਪਹਾੜਾਂ ਦੇ ਨਾਲ ਪੱਥਰ ਵੀ ਨਾਲ ਪਾਣੀ ਦੇ ਆਉਂਦੇ ਹੁੰਦੇ ਜਦੋਂ, ਕਿਉਂਕਿ ਦਰਿਆ ਤਾਂ ਪਹਾੜਾਂ ਚੋਂ ਨਿਕਲਦੇ ਆ ਨਾ ਸਾਰੇ, ਪਾਣੀ ਉੱਥੋਂ ਹੀ ਆਉਂਦਾ, ਜ਼ਮੀਨ ਦਾ ਪਾਣੀ ਅਲੱਗ ਹੈ, ਦਰਿਆਵਾਂ ਦਾ ਪਾਣੀ ਅਲੱਗ ਹੁੰਦਾ। ਸੋ ਪਹਾੜਾਂ ਤੋਂ ਜਦੋਂ ਪਰ ਬਰਫ਼ ਪਿਘਲਦੀ ਹੈ ਤੇ ਪਾਣੀ ਉੱਥੋਂ ਆਉਂਦਾ, ਪਿਘਲ ਕੇ ਉਹ ਦਰਿਆਵਾਂ 'ਚ ਬਣ ਜਾਂਦਾ ਤੇ ਫਿਰ ਉਹਦੇ ਨਾਲ ਨਾਲ ਵੱਡੇ ਵੱਡੇ ਪੱਥਰ ਆਉਂਦੇ ਆ। ਕੁਝ ਪੱਥਰ ਵੱਡੇ ਹੁੰਦੇ, ਕੁਝ ਛੋਟੇ ਹੁੰਦੇ। ਜਿਹੜੇ ਛੋਟੇ ਜਾਂ ਵੱਡੇ ਪੱਥਰ ਹੁੰਦੇ, ਉਹਨਾਂ ਨੂੰ ਕ੍ਰਸ਼ ਕਰਕੇ, ਤੋੜ ਕੇ, ਉਹ ਤੋੜਨ ਦੀਆਂ ਮਸ਼ੀਨ ਹੈ ਜਿਹਨਾਂ ਨੂੰ ਕ੍ਰਸ਼ਰ ਕਹਿੰਦੇ ਆ, ਉਹ ਛੋਟੀ ਛੋਟੀ ਬਜਰੀ ਬਣਦੀ ਹੈ। ਬਜਰੀ ਤੋਂ ਜਿਹੜਾ ਵੱਡੇ ਲੈਵਲ ਦੇ ਉੱਤੇ ਅਲੱਗ-ਅਲੱਗ ਆਪਾਂ ਜਿਹੜੀਆਂ ਬਿਲਡਿੰਗਾਂ ਬਣਾਉਣੇ, ਜਿੱਥੇ ਅਸੀਂ ਬੈਠੇ ਵੀ ਆ, ਇਹ ਲੈਂਟਰ ਵੀ ਜਿਹੜਾ ਪਿਆ ਹੋਇਆ, ਇਹ ਬਜਰੀ ਨਾਲ ਮਿਕਸ ਹੋ ਕੇ ਤੇ ਰੇਤ ਨਾਲ ਮਿਕਸ ਹੋ ਕੇ ਵਿੱਚ ਇਹਦੇ ਸੀਮਟ, ਸੀਮਟ ਵੀ ਆਫਟਰ ਕਿ ਜਿਹੜਾ ਪੱਥਰ ਤੋਂ ਹੀ ਬਣਦਾ ਹੈਗਾ। ਸੋ ਇਸ ਕਰਕੇ ਬੜੀ ਵੱਡੀ ਇੱਕ ਕੁਦਰਤੀ ਖਣਿਜ ਇਹਨੂੰ ਆਪਾਂ ਕਹਿ ਲੈਂਦੇ ਆ। ਸੋ ਇਸ ਕਰਕੇ ਜਿਹੜੇ ਇਸ ਖਣਿਜਾਂ ਦੀ ਦੁਰਵਰਤੋਂ ਤੇ ਓਵਰ ਜਿਹੜੀ ਹੈ ਖੁਦਾਈ, ਇਹਨੂੰ ਲੈ ਕੇ NGT ਨੇ ਡਿਟੇਲਡ ਰਿਪੋਰਟ ਮੰਗੀ ਆ। ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ, ਜਿਹੜੀ ਕਿ ਅੱਜ ਖਬਰ ਇਹ ਬਣੀ ਨਹੀਂ ਬਹੁਤ ਵੱਡੇ ਤਰੀਕੇ ਨਾਲ, ਇਹ ਨਵਜੋਤ ਸਿੰਘ ਸਿੱਧੂ, ਜਿਹੜੇ ਕਿ ਪੰਜਾਬ ਦੇ ਵੱਡੇ ਕਾਂਗਰਸ ਦੇ ਲੀਡਰ ਔਰ ਪੰਜਾਬ ਦੇ ਵੱਡੇ ਕ੍ਰਿਕਟਰ ਵੀ ਰਹੇ ਆ ਤੇ ਕਮੈਂਟੇਟਰ ਵੀ, ਨਾਲ BJP ਦੇ ਕਈ ਵਾਰਾਂ ਮੈਂਬਰ, ਲੋਕ ਸਭਾ ਦੇ ਮੈਂਬਰ ਵੀ ਰਹੇ ਹੈਗੇ ਆ। ਸੋ ਉਹਨਾਂ ਵੱਲੋਂ ਇੱਕ ਪਬਲਿਕ ਹਿੱਤ ਦੇ ਵਿੱਚ ਪਟੀਸ਼ਨ ਜਨਹਿਤ ਯਾਚਕਾ ਹਾਈ ਕੋਰਟ ਚ ਪਾਈ ਗਈ ਸੀਗੀ ਤੇ ਨਾਲ ਇਹਦੇ ਚ ਪਾਈ ਗਈ ਸੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ। ਸੋ ਇਸ ਕਰਕੇ ਸਮੇਂ-ਸਮੇਂ ਉਹ ਜ਼ਬਾਨੀ ਤੌਰ ਤੇ ਤੇ ਉਹਦੀ ਲੜੀ ਦੇ ਵਿੱਚ ਹੁਣ ਸਰਕਾਰ ਨੂੰ ਇੱਕ ਤਰ੍ਹਾਂ ਦਾ ਪੁੱਛ ਪੜਤਾਲ ਕੀਤੀ ਗਈ ਹੈਗੀ ਹੈ। ਹਾਲਾਂਕਿ ਸਰਕਾਰ ਨੇ ਸਾਰੀਆਂ ਸਰਕਾਰਾਂ ਦਾ ਧਿਆਨ ਇਸ ਮੁੱਦੇ ਤੋਂ ਹਟ ਕੇ ਫਿਲਹਾਲ ਜਿਹੜਾ ਧਿਆਨ ਆ ਉਹ ਪਹਿਲਗਾਮ ਵਾਲੇ ਪਾਸੇ ਹੋ ਗਿਆ ਹੈਗਾ ਕਿ ਪੰਜਾਬ ਸਰਕਾਰ ਪਹਿਲਗਾਮ ਦੇ ਮੁੱਦੇ ਤੇ ਈਗਲ ਆਈ ਰੱਖ ਰਹੀ ਹੈ, ਜਿਹਨੂੰ ਬਾਜ ਅੱਖ ਕਹਿ ਲੈਂਦੇ ਆਪਾਂ। ਸੋ ਫਿਲਹਾਲ ਦੀ ਘੜੀ ਦੇਖਣਾ ਹੋਵੇਗਾ ਕਿ ਇਹ ਇਸ਼ੂ ਨੂੰ ਕਦ ਤੱਕ ਸਰਕਾਰ ਦਬਾ ਕੇ ਰੱਖਦੀ ਹੈਗੀ ਆ।
ਬਿਲਕੁਲ ਸਰ, ਤੁਸੀਂ ਬਹੁਤ ਸਹੀ ਕਿਹਾ। ਇਸ ਦੇ ਨਾਲ ਹੀ ਸਰ, ਸਮਾਂ ਇਜਾਜ਼ਤ ਨਹੀਂ ਦਿੰਦਾ, ਨਹੀਂ ਤਾਂ ਸਵਾਲ ਬਹੁਤ ਸਾਰੇ ਨੇ ਤੇ ਜਿਹੜੇ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ ਉਹਨਾਂ ਨੂੰ ਵੀ ਕਹਿਣਾ ਚਾਹਾਂਗੇ ਕਿ ਸਮਾਂ ਇਜਾਜ਼ਤ ਨਹੀਂ ਦਿੰਦਾ ਹੈ, ਲੇਕਿਨ ਤੁਹਾਡੇ ਕੋਈ ਸਵਾਲ ਜਵਾਬ, ਤੁਹਾਡੇ ਆਪਣੇ ਵਿਚਾਰ ਰਾਏ ਹੋਵੇ ਤਾਂ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ। ਅਸੀਂ ਤੁਹਾਡੇ ਵਿਚਾਰਾਂ ਨੂੰ ਇਸ ਪ੍ਰੋਗਰਾਮ ਦੇ ਰਾਹੀਂ ਜਨਤਕ ਕਰਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।